ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਸ਼ੁਕਰ ਹੈ ਭਾਗਾਂ ਵਾਲਾ ਦਿਨ ਚੜ੍ਹਿਆ।
ਹਾਂ, ਬਿਲਕੁਲ ਬਿਲਕੁਲ, ਇਹ ਪੂਰੀ ਡਿਵੈਲਪਮੈਂਟ ਹੋ ਜੂ ਇਸ ਏਰੀਆ ਦੀ।
ਸੀਵਰੇਜ ਪੈ ਗਿਆ ਜੀ, ਬਸ ਵਾਟਰ ਵਰਕਸ
ਤੇ ਕਿੱਥੋਂ ਆਪਣਾ ਮਹਿਕਮਾ ਨਹੀਂ ਆਇਆ ਨਾਲ? ਤੇ ਠੇਕੇਦਾਰ ਕਿਹੜੇ ਆ?
ਜਵਾਹਰ ਸਿੰਘ ਹੈ ਜੀ ਉਹ।
ਆਇਆ?
ਹਾਂਜੀ।
ਆਇਆ, ਠੀਕ ਹੈ।
ਆ ਨਿਸ਼ਾਨ ਲਵਾ ਕੇ ਗਏ ਹੁਣੇ।
ਅੱਛਾ, ਠੀਕ ਹੈ।
ਕਲੀ ਪਵਾਤੀ।
ਇੱਥੇ ਤੀਹ ਸੱਠ ਹੈ ਜੀ, ਇਹ ਡੇਢ ਪਲਾਟ ਇਹਨਾਂ ਨੇ ਦਾਨ ਕੀਤਾ ਸੀ ਆਪਾਂ ਨੂੰ ਜੀ।
ਅੱਛਾ, ਇੱਧਰ ਨੂੰ ਬਣੂਗਾ?
ਹਾਂਜੀ, ਫਰੰਟ ਇੱਧਰਲਾ।
ਆਹੀ ਬਣੂਗਾ।
ਹਾਂਜੀ, ਠੀਕ। ਸੀਵਰੇਜ ਪੈ ਗਿਆ ਜੀ ਇੱਥੇ, ਵਾਟਰ ਵਰਕਸ ਦਾ ਆਪਣਾ।
ਚਲੋ, ਬਹੁਤ ਵਧੀਆ, ਬਹੁਤ ਵਧੀਆ। ਚਲੋ ਜੀ, ਬਹੁਤ ਮੁਬਾਰਕ।
ਆ ਮੂੰਹ ਮਿੱਠਾ ਕਰਾਓ।
ਰੱਖਣਾ ਥੱਲੇ?
ਹਾਂ, ਲੱਖ।
ਨਾਲੇ ਇੱਥੋਂ ਖਲਬ ਗੰਦ ਚੱਕਿਆ ਜਾਊਗਾ।
ਹਾਂਜੀ ਹਾਂਜੀ, ਸਾਰਾ ਇਹ ਤਾਂ ਛੱਪੜ ਬਣਦਾ ਸੀਗਾ ਜੀ।
ਹਾਂ।
ਇਹ ਤਾਂ ਤੁਸੀਂ ਬਾਰਿਸ਼ਾਂ ਦੇ ਦਿਨਾਂ ਚ।
ਇਹ ਹੈ ਜੀ ਉਹ।
ਅੱਛਾ, ਠੀਕ ਹੈ, ਠੀਕ ਹੈ।
ਜਿਹਨਾਂ ਨੂੰ ਜਗ੍ਹਾ ਦਿੱਤੀ।
ਇਹਨਾਂ ਨੇ ਕੰਮ ਕਰਨਾ?
ਨਹੀਂ ਨਹੀਂ ਜੀ, ਕੰਮ
ਕੰਮ ਤਾਂ ਉਹ ਫਿਰ ਕੈਂਸਲ ਕਰਤਾ ਸੀ।
ਕੈਂਸਲ
ਕੰਟਰੈਕਟਰ ਨੇ ਕਰਨਾ ਜੀ, ਇਹਨਾਂ ਨੇ ਜਗ੍ਹਾ ਦਾਨ ਦਿੱਤੀ ਹਸਪਤਾਲ ਵਾਸਤੇ।
ਇੱਕ ਇਹਦੇ
ਬਹੁਤ ਸ਼ੁਕਰੀਆ, ਬਹੁਤ ਵਧੀਆ।
ਇਹ ਦੋਸਤ ਹੀ ਸੀਗੇ ਜੀ, ਇਹਨਾਂ ਨੂੰ ਮੈਂ
ਅੱਛਾ।
ਉਹ ਫਿਰ ਹਿੱਲਾ ਮੈਂ ਤੇ ਹਰਮੇਲ ਨੇ ਮਾਰਿਆ।
ਅੱਛਾ।
ਪੰਦਰਾਂ ਲੱਖ ਦੀ ਥਾਂ ਇਹਨਾਂ ਨੇ ਵਿਚਾਰਿਆਂ ਨੇ ਦਾਨ ਦਿੱਤੀ ਆਪਾਂ ਨੂੰ।
ਬਹੁਤ ਵਧੀਆ ਐਫਰਟ, ਮਿਲ ਜੁਲ ਕੇ ਹੀ ਹੁੰਦਾ ਸਾਰਾ।
ਕੰਮ ਹੀ ਕੀਤਾ ਸੀ।
ਹਾਂ।
ਹੂੰ ਹਾਂ, ਵੱਡੇ ਜਿਗਰੇ ਵਾਲੇ।
ਨਹੀਂ, ਦਲੇਰ ਹੈ ਜੀ।
ਨਹੀਂ, ਫਿਰ ਉਹ ਤਾਂ ਸਾਰੀ ਉਮਰ ਦੀਆਂ ਅਸੀਸਾਂ ਲੈ ਲਈਆਂ ਤੁਸੀਂ।
ਚਲੋ, ਮਹੱਲੇ ਦਾ ਬਣ ਜਾਊਗਾ ਵਧੀਆ।
ਹਾਂ, ਇਹ ਤਾਂ ਕਿੰਨੇ ਲੋਕਾਂ ਦੀ ਜ਼ਿੰਦਗੀ ਉਹ ਬਣੂਗੀ ਹੈ।
ਕਰਾਉਣਾ ਹੋਇਆ ਮੈਂ ਕਿਹਾ ਜੀ ਉਦਘਾਟਨ ਕਰਾਉਣਾ ਹੋਇਆ ਇਹਨਾਂ ਨਾਲ ਖਾਵਾਂ।
ਇਹਨਾਂ ਦਾ ਨਾਲ ਖਾਣਾ, ਬਿਲਕੁਲ। ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ। ਆ ਜਾਓ, ਆ ਜਾਓ, ਆਓ ਜੀ, ਆਓ ਜੀ। ਕੀ ਹਾਲ?
ਧੰਨਵਾਦ ਤੁਹਾਡਾ, ਸਾਡਾ ਮਹੱਲੇ ਦਾ
ਤੁਹਾਨੂੰ ਮੁਬਾਰਕਾਂ, ਬਹੁਤ ਬਹੁਤ ਮੁਬਾਰਕਾਂ।
ਨਾਮਧਾਰੀ ਜਵੈਲਰ।
ਅੱਛਾ, ਠੀਕ ਹੈ, ਠੀਕ ਹੈ।
ਆਪਣਾ ਉਹ ਵੀ ਕਰੋ।
ਹਾਂਜੀ। ਨਹੀਂ, ਚਾਹ ਫਿਰ ਪੀਵਾਂਗੇ ਜਦੋਂ ਇਹ ਬਣ ਗਿਆ ਨਾ, ਤੇ ਫਿਰ ਆਪਾਂ ਇਕੱਠੇ ਬਹਿ ਕੇ ਚਾਹ ਪੀਵਾਂਗੇ।
ਇੱਕ ਨਾ ਜੀ ਨਾਲ ਆਪਣੇ ਧਰਮਸ਼ਾਲਾ ਜੀ ਕਿ ਅਨਕੰਪਲੀਟ ਆ, ਪਹਿਲਾਂ ਆਪਾਂ ਗੱਲ ਵੀ ਕੀਤੀ ਸੀ। ਇਹ ਨਾਲ ਹੀ ਉਹਦੇ ਆਰਓ ਹੈ, ਸ਼ੈੱਡ should ਪਿਆ ਵਾ ਜੀ।
ਹਾਂ।
ਉਹ ਅ, ਖਰਾਬ ਹੋ ਗਿਆ ਸੀਗਾ ਜੀ ਆਰਓ, ਕਾਫੀ ਅਕਾਲੀ ਗਵਰਨਮੈਂਟ ਲੱਗਿਆ ਸੀ। ਉਹ ਆਪਾਂ ਚਲਾਉਣਾ ਹੈ ਜੀ ਉਹ ਇੱਕ ਧਰਮਸ਼ਾਲਾ ਜੀ, ਉਹ ਸਾਰੇ ਲੋਕਾਂ ਹੀ ਪੁੰਨ ਲੱਗਣਾ ਜੀ।
ਆਰ ਓ ਚਲਾਉਣਾ। ਨਹੀਂ, ਰਿਪੇਅਰ ਨਾਲ ਚੱਲ ਜੂ ਕੰਮ?
ਚੱਲ ਜੂ, ਹਾਂਜੀ। ਉਹ ਬਣੀ ਵੀ ਹੈ, ਬਿਲਡਿੰਗ ਬਣੀ ਵੀ ਹੈ, ਬਸ ਉਹ ਬਿਜਲੀ ਦੀ ਫਿਟਿੰਗ ਹੋਣ ਵਾਲੀ ਹੈ ਤੇ ਟੈਂਟ ਟੁੱਟ ਦਾ ਸਮਾਨ ਤੇ ਭਾਂਡੇ ਭੁੰਡੇ ਮਿਲ ਜਾਣ ਜੀ ਸਾਰਾ।
ਆਪਣਾ ਕੈਂਪ ਵੀ ਲੱਗਾ ਜੀ ਵਧੀਆ।
ਕੈਂਪ ਆਪਾਂ ਲਾਇਆ ਸੀ ਇੱਕ ਵਾਰੀ, ਆਪਾਂ ਜਦੋਂ ਤੁਸੀਂ ਆਏ ਵੀ ਸੀ ਤੇ ਵਿਜ਼ਿਟ।
ਸੁਵਿਧਾ ਕੈਂਪ ਲਾਇਆ ਹੋਣਾ।
ਹਾਂਜੀ ਹਾਂਜੀ, ਉਹ ਵਧੀਆ ਜੀ, ਰਨਿੰਗ 'ਚ ਹੀ ਹੈ ਜੀ ਬਸ।
ਤੁਸੀਂ ਕਹਿੰਦੇ ਵੀ ਧਰਮਸ਼ਾਲਾ ਨੂੰ ਵੀ ਅਪਗ੍ਰੇਡ ਕਰੋ ਤੇ ਆਰਓ ਚਲਾਓ, ਦੋ ਚੀਜ਼ਾਂ।
ਦੋਨੇ ਚੀਜ਼ਾਂ, ਦੋਨੇ ਚੀਜ਼ਾਂ ਜ਼ਰੂਰਤ ਹੈ।
ਇਹ ਤਾਂ ਮੰਤਰੀ ਸਾਹਿਬ ਗੱਲ ਕਰਨਗੇ, ਇੱਕ ਮਿੰਟ, ਮੰਤਰੀ ਸਾਹਿਬ ਗੱਲ ਕਰਨਗੇ।
ਟ੍ਰਾਂਸਫਾਰਮ ਇੱਕ ਹੋਰ ਲਵਾ ਦਿਓ ਮੈਡਮ, ਇਹ ਬਹੁਤ ਇੱਧਰ ਦਿੱਕਤ ਬਹੁਤ ਆਉਂਦੀ ਹੈ।
ਟਰਾਂਸਫਾਰਮਰ ਦੀ ਲੋੜ ਹੈ?
ਕਰਵਾਉਣਾ ਜੀ, ਲਿਖ ਕੇ ਦਿੱਤਾ ਹੋਇਆ ਜੀ।
ਦਿੱਤਾ ਹੋਇਆ?
ਹਾਂਜੀ, ਲਿਖ ਕੇ ਦਿੱਤਾ।
ਬਹੁਤ ਦਿੱਕਤ ਆਉਂਦੀ।
ਮੈਂ ਕਹਿੰਦੀ ਕਰਨੀ ਮੈਂ।
ਕੀ ਉਹਨਾਂ ਨੇ
ਸਾਹਿਬ ਨੂੰ ਫੋਨ
ਹੈਗਾ ਜੀ।
ਤੇ ਉਦੋਂ ਰੇਟ
ਗੱਲ ਮੁੱਕਦੀ ਹੈ, ਜਿਹੜਾ ਕੋਈ ਬੋਲਦਾ ਤੇ ਉਹਦੇ ਕੋਲ ਵੀਹ ਪੱਚੀ ਜਾਣੇ ਜਾ ਕੇ ਉਹਦੇ ਗਲ ਪੈ ਜਾਂਦੇ।
ਨਹੀਂ ਨਹੀਂ, ਕੋਈ ਗੱਲ ਨਹੀਂ।
ਜੇ ਮਹੱਲੇ ਵਾਲਾ ਕਹਿੰਦੇ ਆ ਤਾਂ ਡਰਦੇ। ਹਾਂਜੀ।
ਅਹ ਹਰਮੇਲ ਮੈਨੂੰ ਦੱਸ ਦੀ ਜਦੋਂ ਇੱਧਰ ਫੋਨ। ਆਹ ਦੇਖੋ ਕਿਹੜੇ ਬਦਮਾਸ਼ ਆ ਤੁਸੀਂ ਚੱਕ ਦਿਓ ਜਿਹੜੇ ਬਦਮਾਸ਼।
ਆ ਨੰਬਰ ਕੋਕੇ ਆ।
ਆ ਲਿਖ ਲਓ।